ਸੜਕ ਚੌੜੀ ਕਰਨ ਵਾਸਤੇ ਇਹਨਾਂ ਨੇ 7500 ਪੇੜ ਵੱਢਣ ਦਾ ਇੱਕ ਠੇਕਾ ਦਿੱਤਾ ਤੇ 4500 ਪੇੜ ਵੱਢਣ ਦਾ ਇੱਕ ਠੇਕਾ ਦਿੱਤਾ। ਦੋ ਠੇਕੇ ਜਿਹੜੇ ਆ ਦਿੱਤੇ ਸਰਕਾਰ ਨੇ। ਤਾਂ ਆਮ ਸਮਝ ਇਹੀ ਬਣਦੀ ਹੈ ਕਿ ਸਰਕਾਰਾਂ ਨੂੰ ਚਾਹੀਦਾ ਹੈ ਕਿ ਸੜਕ ਨਵੀਂ ਜਗ੍ਹਾ ਅਕਵਾਇਰ ਕਰਕੇ ਉਹ 'ਤੇ ਬਣਾਈ ਜਾਵੇ। ਜੇ ਚੌੜੀ ਕਰਨੀ ਹੈ ਤਾਂ ਘੱਟੋ ਘੱਟ ਪੇੜ ਜਿਹੜੇ ਆ ਕੱਟੇ ਜਾਣ। ਇਹ ਹੁਣ ਪ੍ਰਤੱਖ ਨੂੰ ਪ੍ਰਮਾਣ ਦੀ ਕੀ ਲੋੜ ਹੈ ਜੀ? ਜਿਹੜਾ ਸਾਹਮਣੇ ਹੋ ਰਿਹਾ, ਜਿਹੜਾ ਵੱਢੇ ਜਾ ਰਹੇ ਆ, ਠੇਕੇਦਾਰ ਵੱਢ ਰਿਹਾ, ਕੁਝ ਨਹੀਂ ਛੱਡ ਰਹੇ, ਬਿਲਕੁਲ ਜਿਹੜਾ ਰੁੰਡ ਮਰੁੰਡ ਕਰਦੇ ਤੁਰੇ ਆ ਰਹੇ ਆ। ਤੇ ਜਿਹੜੇ ਛੋਟੇ ਪੇੜ ਹੈ ਉਹਨਾਂ ਦਾ ਤਾਂ ਟੈਂਡਰ ਦੇ ਵਿੱਚ ਮੇਰੇ ਖਿਆਲ ਹੈ ਕੋਸਟ ਵੀ ਨਹੀਂ ਭਰੀ ਗਈ, ਕਿਉਂਕਿ ਉਹ ਤੇ ਸਾਨੂੰ ਇਹਨਾਂ ਨੇ ਜਿਹੜੇ 7500 ਤੇ 4500 ਗਿਣੇ ਆ, ਉਹਦੇ 'ਚ ਛੋਟੇ ਤਾਂ ਗਿਣੇ ਹੀ ਨਹੀਂ ਹੋਏ।
ਨਾਲੇ ਇੱਕ ਗੱਲ ਸਾਹਮਣੇ ਆਉਂਦੀ ਹੈ ਜੀ ਵੀ ਜਿਹੜੇ ਸਫੈਦੇ ਆ ਜੀ, ਉਹ ਤੋਂ ਪਾਣੀ ਬਹੁਤ ਪੀਂਦੇ ਆ, ਤੇ ਹੁਣ ਜਦੋਂ ਲੋਕ ਇਹ ਵੀ ਗੱਲਾਂ ਕਰਦੇ ਆ ਵੀ ਭਾਈ ਜਦੋਂ ਸਫੈਦਿਆਂ ਦੀ ਕਟਾਈ ਸ਼ੁਰੂ ਹੋਣ ਲੱਗੀ, ਤੁਸੀਂ ਉਹਨਾਂ ਨੂੰ ਵੀ ਰੋਕਣ ਲੱਗ ਗਏ।
ਆ ਹੁਣ ਸਕੂਲ ਦੇ ਬਾਹਰ ਖੜੇ ਆ, ਜਦੋਂ ਸੜਕ ਚੌੜੀ ਹੋਏਗੀ ਕੀ ਸਕੂਲ ਦੇ ਬਿਲਕੁਲ ਗੇਟ ਤੋਂ ਸੜਕ ਸ਼ੁਰੂ ਹੋ ਜਾਏਗੀ? ਹੁਣ ਮੈਂ ਚੌੜੀ ਹੋ ਕੇ ਵੀ ਬੱਚਾ ਸਕੂਲ ਦੇ ਵਿੱਚੋਂ ਬਾਹਰ ਨਿਕਲੇਗਾ, ਸਿੱਧਾ ਹੀ ਸੜਕ ਤੇ ਆ ਜਾਊਗਾ। ਫਿਰ ਉਹਦੇ ਵਿੱਚ ਕੀ ਹੋਇਆ ਕਿ ਦੋ ਕੇਸ ਅਸੀਂ ਫਾਈਲ ਕੀਤੇ ਸੀ ਪੀਐਸਸੀ ਮੱਤੇਵਾੜਾ ਵੱਲੋਂ, ਇੱਕ 7500 ਪੇੜ ਜਿਵੇਂ ਮੈਂ ਦੱਸਿਆ, ਇੱਕ 4500 ਪੇੜਾਂ ਦਾ। ਪਹਿਲੇ 7500 ਪੇੜਾਂ ਦੀ ਗੱਲ ਦੇ ਉੱਤੇ ਐਨਜੀਟੀ ਨੇ ਗੱਲ ਕੀਤੀ ਤੇ ਉਹਨਾਂ ਨੇ ਸਰਕਾਰ ਨੂੰ ਇੱਕ ਨੋਟਿਸ ਜਾਰੀ ਕੀਤਾ ਸੀ ਵੀ ਜਵਾਬ ਦਿਓ ਵੀ ਤੁਸੀਂ ਇਹਦੇ ਬਾਰੇ ਕੀ ਕਰਨ ਜਾ ਰਹੇ ਹੋ, ਕੀ ਇਹਦਾ ਹੱਲ ਹੈ ਤੇ ਕੀ ਮਸਲਾ ਹੈ ਸਾਰਾ। ਉਹਦਾ ਜਵਾਬ ਦੇਣ ਦੀ ਬਜਾਏ ਸਰਕਾਰ ਨੇ ਕਟਾਈ ਹੋਰ ਤੇਜ਼ ਕਰਤੀ। ਆਉਣ ਵਾਲੀਆਂ ਨਸਲਾਂ ਦਾ ਸਵਾਲ ਹੈ, ਤੁਹਾਡੇ ਬੱਚਿਆਂ ਨੇ ਵੀ ਸਾਹ ਲੈਣਾ, ਸਾਡੇ ਬੱਚਿਆਂ ਨੇ ਵੀ ਸਾਹ ਲੈਣਾ, ਸਭ ਨੇ ਸਾਹ ਲੈਣਾ। ਇਹਨੂੰ ਜਲਦਬਾਜ਼ੀ 'ਚ ਕਾਹਲੀ ਕਾਹਲੀ ਦੇ ਵਿੱਚ ਕੱਟ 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 60 ਸਾਲਾਂ 'ਚ ਜਿਹੜਾ ਕੰਮ ਹੁੰਦਾ, ਇੰਨੇ ਰੁੱਖ 50 50 60 60 ਸਾਲ ਦੇ ਜਿਹੜੇ ਵੱਡੇ ਹੋਏ ਹੈ, ਉਹਨਾਂ ਨੂੰ ਅਸੀਂ 5 ਮਿੰਟਾਂ 'ਚ ਜਦੋਂ ਵੱਢ ਦਿਆਂਗੇ ਤਾਂ ਸਾਡੇ ਕੋਲ ਦੁਬਾਰਾ ਉਹ ਸਾਡੇ ਕੋਲ ਉਹਦਾ ਕੋਈ ਹੱਲ ਹੀ ਨਹੀਂ ਹੈ ਫਿਰ ਉਸ ਚੀਜ਼ ਦਾ। ਸਾਡਾ ਇੱਥੇ ਮਸਲਾ ਸਰਕਾਰ ਨੂੰ ਯਾਦ ਕਰਾਉਣ ਦਾ ਹੀ ਹੈ ਕਿ ਭਾਈ ਤੁਹਾਨੂੰ ਇਲੈਕਟ ਕਰਕੇ ਭੇਜਿਆ, ਸਿਆਣੇ ਵਧੀਆ ਫੈਸਲੇ ਲੈਣ ਲਈ ਭੇਜਿਆ, ਸਾਡੀ ਆਵਾਜ਼ ਸੁਣ ਕੇ ਫੈਸਲੇ ਲੈਣ ਲਈ ਭੇਜਿਆ। ਇਹ ਨਹੀਂ ਕਿ ਹੁਣ ਲੋਕ ਜਿਹੜੇ ਆ ਜੇ ਉਹ ਚੁੱਪ ਕਰਕੇ ਬੈਠੇ ਆ ਤਾਂ ਤੁਸੀਂ ਕੋਈ ਨਾ ਦੇਖੋ ਫਿਰ ਚੱਕ ਦਿਓ ਫੱਟੇ, ਉਹ ਨਹੀਂ ਹੋਣਾ ਚਾਹੀਦਾ।
ਪਹਿਲਾਂ ਇੱਕ ਮੋਰਚਾ ਲੱਗਦਾ ਹੈ ਮੱਤੇਵਾੜਾ ਜੰਗਲ ਨੂੰ ਬਚਾਉਣ ਦਾ। ਕੈਪਟਨ ਸਰਕਾਰ ਜਦੋਂ ਹੁੰਦੀ ਹੈ ਉਦੋਂ ਵੀ ਬਹੁਤ ਜ਼ਿਆਦਾ ਉਹ ਮਸਲਾ ਗੰਭੀਰ ਰੂਪ ਦੇ ਵਿੱਚ ਸਾਹਮਣੇ ਆਉਂਦਾ ਹੈ। ਉਸ ਤੋਂ ਬਾਅਦ ਭਗਵੰਤ ਮਾਨ ਸਰਕਾਰ ਦੇ ਵਿੱਚ ਵੀ ਉਹ ਮਸਲਾ ਰਹਿੰਦਾ ਹੈ ਬਣਿਆ, ਪਰ ਮਾਨ ਸਰਕਾਰ ਦੇ ਵਿੱਚ ਇਹ ਵੀ ਹੋਇਆ ਵੀ ਮਾਨ ਸਾਹਿਬ ਨੇ ਕਿਹਾ ਵੀ ਉੱਥੇ ਭਾਈ ਕਿਸੇ ਤਰ੍ਹਾਂ ਦਾ ਕੋਈ ਵੀ ਇੰਡਸਟਰੀ ਪਾਰਕ ਨਹੀਂ ਬਣੂਗਾ ਜਾਂ ਕਿਸੇ ਤਰ੍ਹਾਂ ਦੀ ਹੋਰ ਉਸ ਨੂੰ ਉਜਾੜਨ ਨਹੀਂ ਦਿੱਤਾ ਜਾਵੇਗਾ। ਤੇ ਉਸ ਨੂੰ ਬਚਾਉਣ ਦੇ ਲਈ ਜਾਂ ਫਿਰ ਉਸ ਮੋਰਚੇ ਨੂੰ ਲਗਾਉਣ ਦੇ ਲਈ ਮੱਤੇਵਾੜਾ ਬਚਾਓ ਕਮੇਟੀ ਵੀ ਬਣਾਈ ਜਾਂਦੀ ਹੈ, ਤੇ ਉਸ ਕਮੇਟੀ ਦੇ ਵਿੱਚ ਜਿਹੜੇ ਮੈਂਬਰ ਨੇ ਉਹਨਾਂ ਦੇ ਵਿੱਚੋਂ ਨੇ ਜਸਕੀਰਤ ਸਿੰਘ ਜੀ, ਜਿਹੜੇ ਉਸ ਵਕਤ ਕਮੇਟੀ ਦੇ ਮੈਂਬਰ ਰਹਿੰਦੇ ਨੇ। ਪਰ ਅੱਜ ਜਿਹੜਾ ਮਸਲਾ ਹੈ ਉਹ ਵੀ ਗੰਭੀਰ ਹੈ, ਉਹ ਵੀ ਵਾਤਾਵਰਨ ਨੂੰ ਲੈ ਕੇ ਹੀ ਹੈ। ਸੋ ਗੱਲ ਫਿਰ ਇੱਕ ਵਾਰ ਦਰਖਤਾਂ ਦੀ ਹੋਈ ਹੈ, ਕਿਉਂਕਿ ਪਟਿਆਲਾ ਤੋਂ ਸਰਹੰਦ ਜਾਂ ਸਰਹੰਦ ਤੋਂ ਪਟਿਆਲਾ ਜਿਹੜਾ ਰੋਡ ਹੈ ਉਹ ਵੱਡਾ ਹੋ ਰਿਹਾ ਤੇ ਇਸ ਰੋਡ ਦੇ ਆਲੇ ਦੁਆਲੇ ਜਿਹੜੇ ਦਰਖਤ ਹੈ ਉਹਨਾਂ ਦੀ ਕਟਾਈ ਵੱਡੇ ਪੱਧਰ ਤੇ ਸ਼ੁਰੂ ਹੋਈ ਸੀ, ਪਰ ਹੁਣ ਥਮੀ ਲੱਗਦੀ ਹੈ। ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਕਿਰਪਾ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ। ਤੇ ਕਿਵੇਂ ਵੇਖਦੇ ਹੋ ਜੀ, ਅੱਜ ਇੱਕ ਵਾਰ ਫੇਰ ਮੱਤੇਵਾੜਾ ਤੋਂ ਬਾਅਦ ਇਹ ਕਮੇਟੀ ਇੱਥੇ ਆਈ ਹੈ ਜੀ, ਕਾਰਨ ਕੀ ਬਣਿਆ ਜੀ ਦਾ?
ਕਾਰਨ ਇਹ ਬਣਿਆ ਜੀ ਕਿ ਸਾਨੂੰ ਪਹਿਲਾਂ ਤਾਂ ਮੀਡੀਆ ਦੇ ਥਰੂ ਹੀ ਪਤਾ ਲੱਗਿਆ ਜਾਂ ਕੁਝ ਸਾਥੀਆਂ ਨੇ ਇੱਥੋਂ ਦੱਸਿਆ ਕਿ ਇੱਥੇ ਪੇੜਾਂ ਦੀ ਕਟਾਈ ਬੜੇ ਵੱਡੇ ਪੱਧਰ ਤੇ ਜਿਹੜੀ ਆ ਉਹ ਸ਼ੁਰੂ ਹੋਈ ਹੈ। ਤੇ ਅਸੀਂ ਪਤਾ ਲਾਇਆ ਵੀ ਕਿਉਂ ਕਟਾਈ ਸ਼ੁਰੂ ਹੋਈ ਹੈ ਸਰਕਾਰ ਨੇ। ਪਤਾ ਲੱਗਿਆ ਕਿ ਕਾਫੀ ਦੇਰ ਤੋਂ ਇਹਦਾ ਪਰਮਿਸ਼ਨਾਂ ਵਗੈਰਾ ਦਾ ਕੁਝ ਚੱਲ ਰਿਹਾ ਸੀ ਚੱਕਰ, ਤੇ ਸੜਕ ਚੌੜੀ ਕਰਨ ਵਾਸਤੇ ਇਹਨਾਂ ਨੇ 7500 ਪੇੜ ਵੱਢਣ ਦਾ ਇੱਕ ਠੇਕਾ ਦਿੱਤਾ ਤੇ 4500 ਪੇੜ ਵੱਢਣ ਦਾ ਇੱਕ ਠੇਕਾ ਦਿੱਤਾ। ਦੋ ਠੇਕੇ ਜਿਹੜੇ ਆ ਦਿੱਤੇ ਸਰਕਾਰ ਨੇ। ਹੁਣ ਸਾਨੂੰ ਤਾਂ ਕਰਕੇ ਬੜੀ ਹੈਰਾਨੀ ਹੋਈ ਕਿ ਸੜਕਾਂ ਚੌੜੀਆਂ ਕਰਨ ਵਾਸਤੇ ਜਦੋਂ ਵੀ ਕਿਤੇ ਇਸ ਤਰ੍ਹਾਂ ਦਾ ਕੰਮ ਹੁੰਦਾ ਕਿ ਟ੍ਰੈਫਿਕ ਜ਼ਿਆਦਾ ਹੋ ਗਿਆ, ਤਾਂ ਆਮ ਸਮਝ ਇਹੀ ਬਣਦੀ ਹੈ ਕਿ ਸਰਕਾਰਾਂ ਨੂੰ ਚਾਹੀਦਾ ਹੈ ਕਿ ਸੜਕ ਨਵੀਂ ਜਗ੍ਹਾ ਐਕਵਾਇਰ ਕਰਕੇ ਉਹ 'ਤੇ ਬਣਾਈ ਜਾਵੇ। ਜੇ ਚੌੜੀ ਕਰਨੀ ਹੈ ਤਾਂ ਘੱਟੋ ਘੱਟ ਪੇੜ ਜਿਹੜੇ ਆ ਕੱਟੇ ਜਾਣ। ਮਤਲਬ ਪਹਿਲਾਂ ਸਟੱਡੀ ਕੀਤੀ ਜਾਵੇ ਕਿ ਮਿਨੀਮਮ ਕਿੰਨੇ ਘੱਟ ਤੋਂ ਘੱਟ ਪੇੜ ਜਿਹੜੇ ਆ ਉਹ ਕੱਟਣੇ ਪੈਣਗੇ, ਤੇ ਜਿਹੜੇ ਕੱਟੇ ਜਾਣ ਉਹਦੀ ਜਗ੍ਹਾ 'ਤੇ ਨਵੇਂ ਲਾਏ ਜਾਣ, ਤੇ ਜਿਹੜੇ ਪੇੜ ਬਚਾਏ ਜਾ ਸਕਦੇ ਆ, ਜਿਵੇਂ ਕਈ ਛੋਟੇ ਪੇੜ ਹੁੰਦੇ ਆ ਉਹਨਾਂ ਨੂੰ ਟਰਾਂਸਪਲਾਂਟ ਕੀਤਾ ਜਾ ਸਕਦਾ, ਉਹਨਾਂ ਨੂੰ ਟਰਾਂਸਪਲਾਂਟ ਕੀਤਾ। ਮਤਲਬ ਇੱਕ ਸਰਕਾਰ ਦੀ ਨੀਅਤ ਤਾਂ ਨਜ਼ਰ ਆਵੇ ਨਾ ਕਿ ਹਾਂਜੀ ਅਸੀਂ ਰੁੱਖ ਬਚਾਉਣੇ ਵੱਧ ਤੋਂ ਵੱਧ ਹੈਗੇ ਆ।
ਤੁਸੀਂ ਕਿਸ ਆਧਾਰ ਤੇ ਦਾਅਵਾ ਕਰਦੇ ਹੋ ਜੀ ਵੀ ਸਰਕਾਰ ਨੇ ਜਿਹੜੇ ਸਾਰੇ ਪੇੜ ਕੱਟਣ ਦੀ ਜਾਂ ਫਿਰ ਜਿਵੇਂ ਤੁਸੀਂ ਕਹਿੰਦੇ ਹੋ ਛੋਟੇ ਪੇੜ ਐਨਜੀਟੀ ਦੀਆਂ ਗਾਈਡਲਾਈਨ ਦੇ ਆਧਾਰ ਦੇ ਉੱਤੇ ਟਰਾਂਸਪਲਾਂਟ ਕੀਤੇ ਜਾ ਸਕਦੇ, ਵੀ ਉਹ ਗਾਈਡਲਾਈਨ ਨੂੰ ਨਹੀਂ ਮੰਨਿਆ ਸੀਗਾ ਜੀ?
ਇਹ ਹੁਣ ਪ੍ਰਤੱਖ ਨੂੰ ਪ੍ਰਮਾਣ ਦੀ ਕੀ ਲੋੜ ਹੈ ਜੀ? ਜਿਹੜਾ ਸਾਹਮਣੇ ਹੋ ਰਿਹਾ, ਜਿਹੜਾ ਵੱਢੇ ਜਾ ਰਹੇ ਆ, ਠੇਕੇਦਾਰ ਵੱਢ ਰਿਹਾ, ਕੁਛ ਨਹੀਂ ਛੱਡ ਰਹੇ, ਬਿਲਕੁਲ ਜਿਹੜਾ ਰੁੰਡ ਮਰੁੰਡ ਕਰਦੇ ਤੁਰੇ ਆ ਰਹੇ ਆ। ਤੇ ਜਿਹੜੇ ਛੋਟੇ ਪੇੜ ਹੈ ਉਹਨਾਂ ਦਾ ਤਾਂ ਟੈਂਡਰ ਦੇ ਵਿੱਚ ਮੇਰੇ ਖਿਆਲ ਹੈ ਕੋਸਟ ਵੀ ਨਹੀਂ ਭਰੀ ਗਈ, ਕਿਉਂਕਿ ਉਹ ਤੇ ਸਾਨੂੰ ਇਹਨਾਂ ਨੇ ਜਿਹੜੇ 7500 ਤੇ 4500 ਗਿਣੇ ਆ, ਉਹਦੇ 'ਚ ਛੋਟੇ ਤਾਂ ਗਿਣੇ ਹੀ ਨਹੀਂ ਹੋਏ।
ਅੱਛਾ ਜੀ।
ਤੇ ਛੋਟੇ ਪੇੜ ਜਿਹੜੇ ਆ ਉਹ ਤੇ ਉਹੀ ਮਤਲਬ ਨਾਲ ਫ੍ਰੀ ਨੇ ਬੇਸਿਕਲੀ।
ਨਾਲੇ ਇੱਕ ਗੱਲ ਸਾਹਮਣੇ ਆਉਂਦੀ ਹੈ ਜੀ ਵੀ ਜਿਹੜੇ ਸਫੈਦੇ ਆ ਜੀ ਉਹ ਤੋਂ ਪਾਣੀ ਬਹੁਤ ਪੀਂਦੇ ਆ, ਤੇ ਹੁਣ ਜਦੋਂ ਲੋਕ ਇਹ ਵੀ ਗੱਲਾਂ ਕਰਦੇ ਆ ਵੀ ਭਾਈ ਜਦੋਂ ਸਫੈਦਿਆਂ ਦੀ ਕਟਾਈ ਸ਼ੁਰੂ ਹੋਣ ਲੱਗੀ ਤੁਸੀਂ ਉਹਨਾਂ ਨੂੰ ਵੀ ਰੋਕਣ ਲੱਗ ਗਏ ਜੀ।
ਦੇਖੋ, ਗੱਲ ਇਹ ਹੈ ਕਿ ਪਹਿਲੇ ਸਰਕਾਰ ਦਾ ਪਲਾਨ ਤਾਂ ਪਤਾ ਲੱਗੇ ਨਾ, ਸਰਕਾਰ ਦਾ ਪਲਾਨ ਕੀ ਹੈ। ਸਫੈਦੇ ਵੀ ਵੱਢ ਦਿਓ, ਟਾਹਲੀਆਂ ਵੀ ਵੱਢ ਦਿਓ, ਕਿੱਕਰਾਂ ਵੀ ਵੱਢ ਦਿਓ, ਜੋ ਨਜ਼ਰ ਆਇਆ ਵੱਢ ਦਿਓ, ਛੋਟਾ ਵੱਡਾ ਸਭ ਵੱਢ ਦਿਓ ਤੇ ਉਹਦਾ ਠੇਕਾ ਦੇ ਦਿਓ। ਉਹਤੋਂ ਬਾਅਦ ਸੜਕ ਚੌੜੀ ਕਰਨ ਦਾ ਠੇਕਾ ਦੇ ਦਿਓ, ਨਾ ਕੋਈ ਜ਼ਮੀਨ ਐਕਵਾਇਰ ਕਰੋ। ਆਹ ਹੁਣ ਸਕੂਲ ਦੇ ਬਾਹਰ ਖੜ੍ਹੇ ਹਾਂ, ਜਦੋਂ ਸੜਕ ਚੌੜੀ ਹੋਏਗੀ ਕੀ ਸਕੂਲ ਦੇ ਬਿਲਕੁਲ ਗੇਟ ਤੋਂ ਸੜਕ ਸ਼ੁਰੂ ਹੋ ਜਾਏਗੀ? ਹੁਣ ਮੈਂ ਚੌੜੀ ਹੋ ਕੇ ਵੀ ਬੱਚਾ ਸਕੂਲ ਦੇ ਵਿੱਚੋਂ ਬਾਹਰ ਨਿਕਲੇਗਾ, ਸਿੱਧਾ ਹੀ ਸੜਕ 'ਤੇ ਆ ਜਾਊਗਾ। ਫਿਰ ਮਤਲਬ ਆਪਾਂ ਕਹਿੰਦੇ ਹਾਂ ਅਸੀਂ ਜਾਨਾਂ ਬਚਾਉਣ ਲਈ ਕਰ ਰਹੇ ਹਾਂ, ਸੇਫਟੀ ਲਈ ਕਰ ਰਹੇ ਹਾਂ, ਕੀ ਅਸੀਂ ਸੇਫਟੀ ਵਧਾ ਰਹੇ ਹਾਂ ਕਿ ਘਟਾ ਰਹੇ ਹਾਂ ਫਿਰ? ਸੋ ਗੱਲ ਇਹ ਹੈ ਕਿ ਸੜਕਾਂ ਚੌੜੀਆਂ ਕਰਨ ਨਾਲ ਇਕੱਲੀ ਸੇਫਟੀ ਨਹੀਂ ਹੋ ਜਾਂਦੀ ਹੁੰਦੀ।
ਸੇਫਟੀ ਵਾਸਤੇ ਹੋਰ ਬਹੁਤ ਤਰੀਕੇ ਹੁੰਦੇ ਸੜਕਾਂ ਦੀ ਸੇਫਟੀ ਵਧਾਉਣ ਲਈ। ਕੀ ਅਸੀਂ ਇਹਦੇ ਤੇ ਸਪੀਡ ਰੈਗੂਲੇਸ਼ਨ ਕੋਈ ਲਾਈ ਹੋਈ ਹੈ? ਕੀ ਸਾਡੇ ਟ੍ਰੈਫਿਕ ਕੰਟਰੋਲ ਇੱਥੇ ਖੜੇ ਹੁੰਦੇ ਆ ਰੈਗੂਲਰਲੀ? ਕੀ ਇੱਥੇ ਕੋਈ ਸੜਕ ਨੂੰ ਜਿਵੇਂ ਪ੍ਰੋਪਰ ਉਹਦਾ ਡਿਜ਼ਾਈਨ, ਟ੍ਰੈਫਿਕ ਐਡਵਾਈਜ਼ਰ ਕੋਈ ਲਿੱਤਾ ਹੈ ਅਸੀਂ, ਜਿਹਦੇ ਤੋਂ ਸਲਾਹ ਲਿੱਤੀ ਹੋਵੇ ਵੀ ਇਹਦਾ ਕੀ ਕੀ ਮਸਲਾ ਹੈ, ਕਿਉਂ ਐਕਸੀਡੈਂਟ ਹੋ ਰਹੇ ਹੈ, ਉਹਦਾ ਕੀ ਹੱਲ ਹੈ? ਕੀ ਇਹਨੂੰ ਚੌੜਾ ਕਰਨਾ ਹੀ ਇੱਕ ਹੱਲ ਹੈ? ਕੀ ਚੌੜੇ ਕਰਨ ਨਾਲ ਐਕਸੀਡੈਂਟ ਬੰਦ ਹੋ ਜਾਣਗੇ? ਇਹ ਕੋਈ ਸਟੱਡੀ ਨਹੀਂ ਕੀਤੀ ਲੱਗਦੀ।
ਕੀ ਕੋਈ ਐਨਜੀਟੀ ਦੇ ਵੱਲੋਂ ਸਰਕਾਰ ਨੂੰ ਹਦਾਇਤ ਦਿੱਤੀ ਗਈ ਹੈ ਜਾਂ ਫਿਰ ਐਨਜੀਟੀ ਦੇ ਵਕੀਲ ਨੇ ਕੋਈ ਪੱਖ ਰੱਖਿਆ ਜੀ? ਕੋਈ ਇਸ ਤਰ੍ਹਾਂ ਦੀ ਸੁਣਵਾਈ ਹੁੰਦੀ ਹੈ ਜੀ?
ਇਦਾਂ ਹੈ ਜੀ, ਅੱਜ ਹੀ ਇਸ ਕੇਸ ਦੇ ਵਿੱਚ ਇੱਕ ਫੈਸਲਾ ਆਇਆ ਅੱਜ। ਉਹਦੇ ਵਿੱਚ ਕੀ ਹੋਇਆ ਕਿ ਦੋ ਕੇਸ ਅਸੀਂ ਫਾਈਲ ਕੀਤੇ ਸੀ ਪੀਏਸੀ ਮੱਤੇਵਾੜਾ ਵੱਲੋਂ, ਇੱਕ 7500 ਪੇੜ ਜਿਵੇਂ ਮੈਂ ਦੱਸਿਆ, ਇੱਕ 4500 ਪੇੜਾਂ ਦਾ। ਪਹਿਲੇ 7500 ਪੇੜਾਂ ਦੀ ਗੱਲ ਦੇ ਉੱਤੇ ਐਨਜੀਟੀ ਨੇ ਗੱਲ ਕੀਤੀ ਤੇ ਉਹਨਾਂ ਨੇ ਸਰਕਾਰ ਨੂੰ ਇੱਕ ਨੋਟਿਸ ਜਾਰੀ ਕੀਤਾ ਸੀ ਵੀ ਜਵਾਬ ਦਿਓ ਵੀ ਤੁਸੀਂ ਇਹਦੇ ਬਾਰੇ ਕੀ ਕਰਨ ਜਾ ਰਹੇ ਹੋ, ਕੀ ਇਹਦਾ ਹੱਲ ਹੈ ਤੇ ਕੀ ਮਸਲਾ ਹੈ ਸਾਰਾ। ਉਹਦਾ ਜਵਾਬ ਦੇਣ ਦੀ ਬਜਾਏ ਸਰਕਾਰ ਨੇ ਕਟਾਈ ਹੋਰ ਤੇਜ਼ ਕਰਤੀ। ਫਿਰ ਜਦੋਂ 4500 ਦਾ ਅੱਜ ਕੇਸ ਦੀ ਸੁਣਵਾਈ ਹੋਈ ਹੈ ਤੇ ਉਹਨਾਂ ਨੂੰ ਅਸੀਂ ਦੱਸਿਆ ਵੀ ਇਹ ਹਾਲਾਤ ਨੇ ਗਰਾਊਂਡ ਦੇ ਉੱਤੇ ਤਾਂ, ਤੇ ਸਰ ਉਹਨਾਂ ਨੇ ਕਲੀਅਰ ਇੰਸਟਰਕਸ਼ਨ ਸਰਕਾਰ ਨੂੰ ਦਿੱਤੀ ਹੈ ਕਿ ਭਾਈ ਜਿਹੜੇ ਵੀ ਪੇੜ ਬਚਾਏ ਜਾ ਸਕਦੇ ਆ, ਟਰਾਂਸਪਲਾਂਟ ਕੀਤੇ ਜਾ ਸਕਦੇ ਆ, ਉਹਨਾਂ ਨੂੰ ਸਰਕਾਰ ਟਰਾਂਸਪਲਾਂਟ ਕਰਨ ਬਾਰੇ ਐਕਸਪਲੋਰ ਕਰੇ ਆਪਸ਼ਨ ਵੀ ਉਹਨਾਂ ਨੂੰ ਕਿਉਂ ਟਰਾਂਸਪਲਾਂਟ ਨਹੀਂ ਕੀਤਾ ਜਾ ਰਿਹਾ, ਉਹਨਾਂ ਨੂੰ ਕੀਤਾ ਜਾ ਸਕਦਾ ਕਿ ਨਹੀਂ ਕੀਤਾ ਜਾ ਸਕਦਾ। ਤਾਂ ਉਹਦਾ ਮਤਲਬ ਇਹੀ ਹੈ ਕਿ ਜੇ ਹੁਣ ਸਰਕਾਰ ਨੂੰ ਐਕਸਪਲੋਰ ਕਰਨਾ ਪਊਗਾ, ਕੋਰਟ ਦਾ ਆਰਡਰ ਹੈ ਹੁਣ ਤਾਂ ਉਹ ਇੱਕਦਮ ਕਟਾਈ ਜਿਹੜੀ ਹੈ ਉਹਦੇ ਨਾਲ ਕੰਟੀਨਿਊ ਨਹੀਂ ਕਰ ਸਕਦੇ, ਇੱਕ ਵਾਰੀ ਰੋਕ ਲਾਣੀ ਪਏਗੀ। ਉਸ ਤੋਂ ਬਾਅਦ ਜਿਹੜਾ ਐਕਸਪਲੋਰ ਕਰਕੇ ਜੋ ਬੈਸਟ ਇਹਦਾ ਵਾਸਤੇ ਹੋ ਸਕਦਾ, ਜਿੰਨੇ ਪੇੜ ਟਰਾਂਸਪਲਾਂਟ ਹੋ ਸਕਦੇ ਆ ਉਹ ਕਰਕੇ ਤੇ ਤਾਂ ਹੀ ਅੱਗੇ ਜਿਹੜਾ ਹੈ ਇਹ ਵਧਿਆ ਜਾਣਾ ਚਾਹੀਦਾ।
ਸ੍ਰੀ fatehgarh ਸਾਹਿਬ ਦੇ ਵਿੱਚ ਜਿੰਨੇ ਦਰਖਤ ਕਿੰਨੇ ਹੋਣੇ ਚਾਹੀਦੇ ਤੇ ਕਿੰਨੇ ਹੈਗੇ ਜੀ, ਕੋਈ ਡਾਟਾ?
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਹੁਣ ਦੇਖੋ ਜੀ, 0.33% ਜਿਹੜਾ ਜੰਗਲਾਤ ਮਹਿਕਮੇ ਦਾ ਡਾਟਾ ਕਹਿੰਦਾ ਇਹਦੇ 'ਚ ਦਰਖਤ ਹੈਗੇ ਆ 0.33%। 0.33 ਦੇ ਵਿੱਚ ਉਹ ਪੇੜ ਵੀ ਨੇ ਜਿਹੜੇ ਸੜਕਾਂ ਦੇ ਕੰਢੇ ਤੇ ਹੈ, ਉਹ 'ਚ ਉਹ ਪੇੜ ਵੀ ਨੇ ਜਿਹੜੇ ਖੇਤਾਂ ਦੇ ਵਿੱਚ ਸਫੈਦੇ ਤੇ ਪਪੂਲਰ ਖੜੇ ਆ। ਇਹ 0.33 ਦੇ ਵਿੱਚ ਸਾਰਾ ਕੁਝ ਪਾ ਕੇ ਹੈ। ਚਾਹੀਦੇ ਕਿੰਨੇ ਹੁੰਦੇ ਆ? 33%, ਇੱਕ ਤਿਹਾਈ। ਆਪਾਂ ਜਿੰਨੇ ਚਾਹੀਦੇ ਆ, ਜੇ 100 ਪੇੜ ਚਾਹੀਦੇ ਆ, ਸਾਡੇ ਕੋਲ ਇੱਕ ਹੈ fatehgarh ਸਾਹਿਬ 'ਚ, ਤੇ ਉਹਦਾ ਵੀ ਅਸੀਂ ਜਿਹੜਾ ਹਾਲ ਹੈ ਉਹਦੇ ਪਾਸੇ ਬਸ ਇਹਦੇ ਉੱਤੇ ਰਹਿਮ ਨਹੀਂ ਕਰ ਰਹੇ। ਮਤਲਬ ਅਸੀਂ ਤਾਂ ਸਰਕਾਰਾਂ ਨੂੰ ਇਹੀ ਕਹਿ ਰਹੇ ਵੀ ਥੋੜਾ ਰਹਿਮ ਕਰੋ। ਅਸੀਂ ਨਹੀਂ ਕਹਿੰਦੇ ਸੜਕਾਂ ਸੁੜਕਾਂ ਦਾ ਜੋ ਵੀ ਰੌਲਾ ਤੁਹਾਡਾ ਉਹ ਤੁਸੀਂ ਹੱਲ ਕਰੋ, ਪਰ ਮਤਲਬ ਇਹਨੂੰ ਇੱਕ ਗੰਭੀਰ ਮਸਲਾ ਬਹੁਤ ਜ਼ਿਆਦਾ ਹੈ ਤੇ ਵਿਚਾਰ ਤਾਂ ਕਰੋ। ਆਉਣ ਵਾਲੀਆਂ ਨਸਲਾਂ ਦਾ ਸਵਾਲ ਹੈ, ਤੁਹਾਡੇ ਬੱਚਿਆਂ ਨੇ ਵੀ ਸਾਹ ਲੈਣਾ, ਸਾਡੇ ਬੱਚਿਆਂ ਨੇ ਵੀ ਸਾਹ ਲੈਣਾ, ਸਭ ਨੇ ਸਾਹ ਲੈਣਾ। ਇਹਨੂੰ ਜਲਦਬਾਜ਼ੀ 'ਚ ਕਾਹਲੀ ਕਾਹਲੀ ਦੇ ਵਿੱਚ ਕੱਟ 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 60 ਸਾਲਾਂ 'ਚ ਜਿਹੜਾ ਕੰਮ ਹੁੰਦਾ, ਇੰਨੇ ਰੁੱਖ 50 50 60 60 ਸਾਲ ਦੇ ਜਿਹੜੇ ਵੱਡੇ ਹੋਏ ਹੈ, ਉਹਨਾਂ ਨੂੰ ਅਸੀਂ 5 ਮਿੰਟਾਂ 'ਚ ਜਦੋਂ ਵੱਢ ਦਿਆਂਗੇ ਤਾਂ ਸਾਡੇ ਕੋਲ ਦੁਬਾਰਾ ਉਹ ਸਾਡੇ ਕੋਲ ਉਹਦਾ ਕੋਈ ਹੱਲ ਹੀ ਨਹੀਂ ਹੈ ਫਿਰ ਉਸ ਚੀਜ਼ ਦਾ। ਤੇ ਤੁਸੀਂ ਸੋਚ ਵਿਚਾਰ ਕੇ ਵਧੀਆ ਤੋਂ ਵਧੀਆ ਹੱਲ ਤਾਂ ਕੱਢੋ ਨਾ ਇਹਦਾ। ਤੁਹਾਨੂੰ ਚੁਣ ਕੇ ਅਸੀਂ ਸਰਕਾਰ ਲਾਇਆ, ਇਸ ਕਰਕੇ ਤਾਂ ਨਹੀਂ ਲਾਇਆ ਕਿ ਤੁਸੀਂ ਫਟਾਫਟ ਲੁੱਟ ਲਓ ਲੁੱਟ ਲਓ ਵਾਲਾ ਕੰਮ ਤਾਂ ਨਾ ਹੋਣਾ ਚਾਹੀਦਾ ਇੱਥੇ। ਸਰਕਾਰ ਲਾਈ ਹੈ, ਤੁਸੀਂ ਸਾਡੇ ਨੁਮਾਇੰਦੇ ਹੋ, ਸਾਡੇ ਬਿਹਾਫ ਤੇ ਫੈਸਲੇ ਲੈ ਰਹੇ ਹੋ, ਸਾਡੇ ਵਾਸਤੇ, ਸਾਡੇ ਬੱਚਿਆਂ ਵਾਸਤੇ ਫੈਸਲੇ ਲੈ ਰਹੇ ਹੋ। ਸੋਚ ਸਮਝ ਕੇ ਸਿਆਣਪ ਨਾਲ ਫੈਸਲੇ ਲਓ। ਸਾਡਾ ਇੱਥੇ ਮਸਲਾ ਸਰਕਾਰ ਨੂੰ ਯਾਦ ਕਰਾਉਣ ਦਾ ਹੀ ਹੈ ਕਿ ਭਾਈ ਤੁਹਾਨੂੰ ਇਲੈਕਟ ਕਰਕੇ ਭੇਜਿਆ, ਸਿਆਣੇ ਵਧੀਆ ਫੈਸਲੇ ਲੈਣ ਲਈ ਭੇਜਿਆ, ਸਾਡੀ ਆਵਾਜ਼ ਸੁਣ ਕੇ ਫੈਸਲੇ ਲੈਣ ਲਈ ਭੇਜਿਆ। ਇਹ ਨਹੀਂ ਕਿ ਹੁਣ ਲੋਕ ਜਿਹੜੇ ਆ ਜੋ ਚੁੱਪ ਕਰਕੇ ਬੈਠੇ ਆ ਤਾਂ ਤੁਸੀਂ ਕੋਈ ਨਾ ਦੇਖੋ, ਫਿਰ ਚੱਕ ਦਿਓ ਫੱਟੇ, ਉਹ ਨਹੀਂ ਹੋਣਾ ਚਾਹੀਦਾ।
ਬਿਲਕੁਲ, ਸੋ ਇਸੇ ਦੇ ਲਈ ਅੱਜ ਇੱਕ ਜਿਹੜੀ ਮੀਟਿੰਗ ਦੇ ਰੂਪ ਦੇ ਵਿੱਚ ਲੋਕ ਇਕੱਤਰ ਹੁੰਦੇ ਨੇ ਵਾਤਾਵਰਨ ਪ੍ਰੇਮੀ, ਤਾਂ ਇੱਕ ਕਮੇਟੀ ਬਣਾਉਣ ਦੀ ਵੀ ਗੱਲ ਕੀਤੀ ਜਾਂਦੀ ਹੈ। ਤਾਂ ਇਸ ਦੇ ਉੱਤੇ ਜਿਹੜਾ ਐਨਜੀਟੀ ਦੇ ਵੱਲੋਂ ਸਰਕਾਰ ਨੂੰ ਕਿਹਾ ਗਿਆ ਵੀ ਇਹਦੇ ਉੱਤੇ ਰੋਕ ਜਿਹੜੀ ਹੈ ਲਗਾ ਦਿੱਤੀ ਗਈ, ਪਰ ਹੁਣ ਵੇਖਣਾ ਹੋਗਾ ਵੀ ਇਹਦਾ ਹੱਲ ਕੱਢਿਆ ਜਾਂਦਾ ਤਾਂ ਕੀ ਕੱਢਿਆ ਜਾਂਦਾ। ਗੁਰਪ੍ਰੀਤ ਸਿੰਘ ਦੇ ਨਾਲ jagdeep singh thali, Punjabi Lok Channel.